ਖਰੜ ਦੇ ਉਹ ਸੱਤਰ ਹਜ਼ਾਰ ਵੋਟਰਾਂ ਦੇ ਨਾਲ ਧੋਖਾ, ਫਰਾਡ ਜਿਹੜਾ ਐਮਐਲਏ ਅਨਮੋਲ ਗਗਨ ਮਾਨ ਨੇ ਕੀਤਾ ਆ। ਅੱਜ ਖਰੜ ਦਾ ਹਾਲ ਕੀ ਆ? ਅੱਜ ਖਰੜ ਮਿਲੀ ਮਲੇਸ਼ੀਆ ਬਣਿਆ ਹੋਇਆ, ਮਲੇਸ਼ੀਆ ਬਣਿਆ ਹੋਇਆ। ਗੋਡਿਆਂ ਤੋਂ ਉੱਤੇ ਜੇ ਤੁਸੀਂ ਪੈਂਟ ਨਾ ਚੱਕੋ ਨਾ, ਤੁਹਾਨੂੰ ਆਪਣੇ ਘਰ ਨਹੀਂ ਜਾ ਸਕਦੇ ਤੁਸੀਂ, ਕਿਉਂਕਿ ਉੱਥੇ ਨਾਲੇ ਦਾ ਪਾਣੀ ਆ। ਅਸੀਂ ਖਰੜ ਦੇ ਲੋਕ ਕੋਈ ਖਿਡੌਣੇ ਨਹੀਂ ਹੈਗੇ ਕਿ ਤੁਸੀਂ ਮੈਡਮ ਨੂੰ ਇੱਕ ਖਿਡੌਣਾ ਪਸੰਦ ਆਊਗਾ ਤੇ ਦਸ ਦਿਨਾਂ ਬਾਅਦ, ਸਾਢੇ ਤਿੰਨ ਸਾਲ ਬਾਅਦ ਮੈਡਮ ਕਹੂਗੀ ਕਿ ਸਾਨੂੰ ਉਹ ਖਿਡੌਣਾ ਪਸੰਦ ਨਹੀਂ ਹੈ ਤਾਂ ਮੈਂ ਵਾਪਸ ਦੇ ਦਿੰਦੀ ਹਾਂ। ਛੱਬੀ ਹਜ਼ਾਰ ਵੋਟਾਂ ਦੇ ਨਾਲ ਹਿੱਕ ਤਾਣ ਕੇ ਅੱਜ ਖਰੜ ਦੇ ਲੋਕਾਂ 'ਚ ਵਿਚਰ ਰਹੇ ਨੇ ਤੇ ਸੱਤਰ ਹਜ਼ਾਰ ਵੋਟਾਂ ਵਾਲੀ ਮੈਡਮ ਮੰਤਰੀ ਪਦ ਦਾ ਅਹੁਦਾ ਮੰਨਦੇ ਹੋਏ ਵੀ ਅੱਜ ਲੋਕਾਂ ਚੋਂ ਭੱਜ ਚੁੱਕੇ ਨੇ। ਅਸੀਂ ਇਹ ਦਰਖਾਸਤ ਦਿੱਤੀ ਆ ਕਿ ਖਰੜ ਦੇ ਉਹ ਸੱਤਰ ਹਜ਼ਾਰ ਵੋਟਰਾਂ ਦੇ ਨਾਲ ਧੋਖਾ, ਫਰਾਡ ਜਿਹੜਾ ਐਮਐਲਏ ਅਨਮੋਲ ਗਗਨ ਮਾਨ ਨੇ ਕੀਤਾ ਆ, ਉਹ ਸੱਤਰ ਹਜ਼ਾਰ ਲੋਕਾਂ ਦੇ ਨਾਲ ਜਿਹੜਾ ਫਰਾਡ ਆ, ਉਹਦੇ ਉੱਤੇ ਅਨਮੋਲ ਗਗਨ ਮਾਨ ਜੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਕਾਰਵਾਈ ਤੇ ਬਾਅਦ ਜਿਹੜਾ ਸੈਕਸ਼ਨ ਤਿੰਨ ਸੌ ਸੋਲਾਂ ਦੇ ਤਹਿਤ ਫਰਾਡ ਦਾ ਮੁਕੱਦਮਾ ਬਣਦਾ ਆ ਤੇ ਸੈਕਸ਼ਨ ਤਿੰਨ ਸੌ ਨੌਂ ਦੇ ਤਹਿਤ ਜਿਹੜਾ ਕ੍ਰਿਮੀਨਲ ਬ੍ਰੀਚ ਆਫ ਟਰਸਟ, ਜਿਹੜਾ ਲੋਕਾਂ ਦਾ ਭਰੋਸਾ ਤੋੜਿਆ ਆ, ਉਹਦੇ ਤਹਿਤ ਅਨਮੋਲ ਗਗਨ ਮਾਨ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਪਹਿਲੀ ਗੱਲ ਤਾਂ ਇਹ। ਦੂਸਰੀ ਗੱਲ ਸਾਹਿਬ, ਇਹ ਕੋਈ ਅਸੀਂ ਲੋਕਾਂ ਦੇ ਖਿਡੌਣੇ ਨਹੀਂ ਹੈਗੇ, ਸਾਰੇ ਖਰੜ ਵਾਸੀ ਇੱਥੇ ਖੜੇ ਨੇ। ਅਸੀਂ ਖਰੜ ਦੇ ਲੋਕ ਕੋਈ ਖਿਡੌਣੇ ਨਹੀਂ ਹੈਗੇ ਕਿ ਤੁਸੀਂ ਮੈਡਮ ਨੂੰ ਇੱਕ ਖਿਡੌਣਾ ਪਸੰਦ ਆਊਗਾ ਤੇ ਦਸ ਦਿਨਾਂ ਬਾਅਦ, ਸਾਢੇ ਤਿੰਨ ਸਾਲ ਬਾਅਦ ਮੈਡਮ ਕਹੂਗੀ ਕਿ ਸਾਨੂੰ ਉਹ ਖਿਡੌਣਾ ਪਸੰਦ ਨਹੀਂ ਹੈ ਤਾਂ ਮੈਂ ਵਾਪਸ ਦੇ ਦਿੰਦੀ ਹਾਂ। ਕੀ ਮੈਡਮ ਸਾਢੇ ਤਿੰਨ ਚਾਰ ਸਾਲ ਦੀ ਤਨਖਾਹ ਵੀ ਵਿਧਾਨ ਸਭਾ 'ਚ ਆਪਣੀ ਪਾਉਣਗੇ? ਉਦੋਂ ਕਿੱਥੇ ਉਹ ਚੀਜ਼ ਗਈ ਸੀਗੀ ਜਦੋਂ ਮੈਡਮ ਦਾ ਵਿਆਹ ਸੀਗਾ ਤੇ ਮੰਤਰੀ ਦੀ ਕੋਠੀ ਦੇ ਬਾਹਰ ਫੁੱਲ ਲੱਗੇ ਸੀਗੇ? ਉਦੋਂ ਮੈਡਮ ਨੂੰ ਸਿਆਸਤ ਬਹੁਤ ਪਿਆਰੀ ਲੱਗ ਰਹੀ ਸੀ। ਅੱਜ ਖਰੜ ਦਾ ਹਾਲ ਕੀ ਆ? ਅੱਜ ਖਰੜ ਮਿਲੀ ਮਲੇਸ਼ੀਆ ਬਣਿਆ ਹੋਇਆ, ਮਲੇਸ਼ੀਆ ਬਣਿਆ ਹੋਇਆ। ਗੋਡਿਆਂ ਤੋਂ ਉੱਤੇ ਜੇ ਤੁਸੀਂ ਪੈਂਟ ਨਾ ਚੱਕੋ ਨਾ, ਤੁਹਾਨੂੰ ਆਪਣੇ ਘਰ ਨਹੀਂ ਜਾ ਸਕਦੇ ਤੁਸੀਂ, ਕਿਉਂਕਿ ਉੱਥੇ ਨਾਲੇ ਦਾ ਪਾਣੀ ਹੈ। ਪਰ ਮੈਡਮ ਜੀ ਉਹ ਇਹ ਕਹਿ ਰਹੇ ਨੇ ਜੀ ਮੈਂ ਤਾਂ ਅੱਕ ਚੁੱਕੀ ਹਾਂ। ਕੀ ਤੋਂ ਅੱਕ ਗਏ ਆ? ਉਹ ਤੋਂ ਵੀ ਅੱਕ ਗਈ ਜਿਹਦੀ ਸਨਰੂਫ ਤੋਂ ਬਾਹਰ ਇਦਾਂ ਦੋ ਹੱਥ ਦਾ ਨਿਸ਼ਾਨ ਕਰਦੇ ਸੀਗੇ। ਅੱਜ ਮੈਡਮ ਉਹ ਤੋਂ ਹੀ ਅੱਕ ਗਈ ਹੈ ਜਿਹੜੇ ਖਰੜ ਦੇ ਲੋਕਾਂ ਨੇ ਉਹਨੂੰ ਤਿੰਨ ਅੱਖਰ ਦਿੱਤੇ ਐਮਐਲਏ। ਅੱਜ ਮੈਡਮ ਉਹ ਤੋਂ ਹੀ ਅੱਕ ਗਈ ਹੈ ਜਿਹੜੇ ਲੋਕਾਂ ਨੇ ਉਹਨੂੰ ਵਿਧਾਨ ਸਭਾ ਦੇ ਵਿੱਚ ਮੰਤਰੀ ਬਣਾ ਕੇ ਰੱਖਿਆ। ਅਖੀਰ 'ਚ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਆਹ ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਸੀਗੇ ਜੀ ਵਿਜੇ ਸ਼ਰਮਾ ਟਿੰਕੂ ਜੀ। ਸਭ ਕਿੰਨੀ ਵੋਟਾਂ ਪਈਆਂ ਐਗਜ਼ੈਕਟ?
ਛੱਬੀ ਹਜ਼ਾਰ ਵੋਟ ਪਈ ਆ।
ਛੱਬੀ ਹਜ਼ਾਰ ਵੋਟਾਂ ਦੇ ਨਾਲ ਹਿੱਕ ਤਾਣ ਕੇ ਅੱਜ ਖਰੜ ਦੇ ਲੋਕਾਂ 'ਚ ਵਿਚਰ ਰਹੇ ਨੇ ਤੇ ਸੱਤਰ ਹਜ਼ਾਰ ਵੋਟਾਂ ਵਾਲੀ ਮੈਡਮ ਮੰਤਰੀ ਪਦ ਦਾ ਅਹੁਦਾ ਮੰਨਦੇ ਹੋਏ ਵੀ ਅੱਜ ਲੋਕਾਂ ਤੋਂ ਭੱਜ ਚੁੱਕੇ ਨੇ। ਪਿੱਛੇ ਫੋਟੋ ਲਾਉਂਦੇ ਆ ਸਾਹਿਬ ਭਗਤ ਸਿੰਘ ਦੀ। ਭਗਤ ਸਿੰਘ ਨੇ ਫਾਂਸੀ ਦਾ ਰੱਸਾ ਚੁੰਮ ਲਿਆ ਸੀਗਾ ਹੱਸਦੇ ਹੱਸਦੇ। ਕਾਹਦੇ ਪਿੱਛੇ? ਲੋਕਾਂ ਪਿੱਛੇ। ਤੇ ਇਹ ਜਦੋਂ ਮੰਤਰੀ ਪਦ ਤੋਂ ਹਟ ਗਏ ਤੇ ਇਹ ਚਲੇ ਗਏ। ਬਹੁਤ ਵੱਡੀ ਇਹਦੇ ਵਿੱਚ ਅੱਜ ਦਰਖਾਸਤ ਦੇਣ ਆਇਆ ਕਿ ਫਰਾਡ ਦਾ ਪਰਚਾ ਹੋਣਾ ਚਾਹੀਦਾ।
ਪਰ ਉਹਨਾਂ ਨੇ ਤਾਂ ਵਾਪਸ ਕਹਿੰਦੇ ਵਾਪਸ ਹੋ ਗਿਆ ਹੈਗਾ ਕਿ ਰਿਜ਼ਾਈਨ ਲੈਟਰ।
ਉਹਨਾਂ ਨੇ ਵਾਪਸ ਲੈ ਲਿਆ ਸਾਰਾ ਪਰਚਾ ਆਪਣਾ ਆਪਣਾ
ਦੇਖੋ, ਕਿੰਨੀ ਤਾਕਤ ਆ ਲੋਕਾਂ ਦੀ ਆਵਾਜ਼ ਦੇ ਵਿੱਚ, ਕਿੰਨੀ ਤਾਕਤ ਆ ਸਾਡੇ ਮੀਡੀਆ ਭਰਾਵਾਂ ਦੀ ਆਵਾਜ਼ ਦੇ ਵਿੱਚ, ਕਿੰਨੀ ਤਾਕਤ ਆ ਖਰੜ ਹਲਕੇ ਦੇ ਲੋਕਾਂ ਦੇ ਆਵਾਜ਼ ਦੇ ਵਿੱਚ ਕਿ ਮੈਡਮ ਨੇ ਪਰਚੇ ਤੋਂ ਡਰਦੇ ਹੋਏ ਪਰਚੇ ਪਰਚੇ ਤੋਂ ਡਰਦੇ ਹੋਏ ਆਪਣਾ ਅਸਤੀਫਾ ਵਾਪਸ ਲੈ ਲਿਆ।
ਪਰ ਉਹ ਕਹਿੰਦੇ ਨਾ ਮਨਜ਼ੂਰ ਹੋਇਆ ਜੀ,
ਪਰਚੇ ਤੋਂ ਡਰਦੇ ਹੋਏ ਕਿਵੇਂ ਲਿਆ?
ਨਹੀਂ, ਨਹੀਂ, ਮੈਂ ਦੱਸ
ਤੁਸੀਂ ਕਹਿ ਰਹੇ ਹੋ ਲੋਕਾਂ ਦੀ ਤਾਕਤ ਹੈਗੀ ਇਸ ਕਰਕੇ ਕੀਤਾ। ਅਮਨ ਅਰੋੜਾ ਮਿਲ ਕੇ ਗਏ ਸੀ ਜਾਂ ਤਾਂ ਫਿਰ ਪਾਕ- ਪਾਰਟੀ ਦੀ ਤਾਕਤ ਹੈ ਕਿ ਉਹਨਾਂ ਨੇ ਨਾਮ ਮਨਜ਼ੂਰ ਕਰਤਾ ਤੇ ਉਹਨਾਂ ਨੇ ਐਕਸੈਪਟ ਕਰ ਲਿਆ?
ਸਰ, ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ, ਪਰ ਤੁਸੀਂ ਮੈਨੂੰ ਇਹ ਗੱਲ ਦੱਸੋ, ਉਦੋਂ ਅਮਨ ਅਰੋੜੇ ਨੂੰ ਪੁੱਛ ਕੇ ਅਸਤੀਫਾ ਨਹੀਂ ਦਿਆ ਸੀ ਉਹਨਾਂ ਨੇ? ਦੱਸੋ, ਇਹਦਾ ਜਵਾਬ ਦਿਓ। ਅਮਨ ਅਰੋੜੇ ਨੂੰ, ਇਹ ਪੰਜਾਬ ਚਲਾ ਰਹੇ ਹੈ, ਇਹਨਾਂ ਦੀ ਇੰਟੈਲੀਜੈਂਸ ਇੰਨੀ ਫੇਲ ਸੀਗੀ ਕਿ ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਦਾ ਇੱਕ ਐਮਐਲਏ ਅਸਤੀਫਾ ਦੇ ਰਿਹਾ। ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਤੁਸੀਂ ਮੈਨੂੰ ਦੱਸੋ ਇਹ ਗੱਲ ਦਾ ਕਿ ਇੱਕ ਐਮਐਲਏ ਜਿਹਨੂੰ ਸੱਤਰ ਐਮਐਲਏ, ਯਾਰ ਐਮਐਲਏ ਬਣਨਾ ਬਈ ਇਹ ਕੋਈ ਸੰਵਿਧਾਨਿਕ ਅਹੁਦਾ ਆ, ਇਹ ਲੋਕਾਂ ਦੇ ਤੁਸੀਂ ਰਿਪਰੈਜ਼ੈਂਟੇਟਿਵ ਹੋ। ਤੁਸੀਂ ਮੈਨੂੰ ਕਹਿ ਰਹੇ ਹੋ ਕਿ ਪਰਚਾ ਜੀ ਉਹਨਾਂ ਨੇ ਵਾਪਸ ਲੈ ਲਿਆ, ਪਹਿਲਾਂ ਦੇਤਾ। ਇਹ ਖੇਡ ਹੋ ਰਿਹਾ। ਇਹ ਤੁਸੀਂ ਲੋਕਾਂ, ਪੰਜਾਬ ਦੇ ਲੋਕਾਂ ਨਾਲ ਖੇਡ ਕਰ ਰਹੇ ਹੋ। ਕੱਲ ਨੂੰ ਕੋਈ ਐਸਵਾਈਐਲ ਦਾ ਮੁੱਦਾ ਆ ਗਿਆ, ਇਹ ਤਾਂ ਆਪਣੇ ਭੱਜ ਜਾਣਗੇ ਪੂੰਛਾਂ ਛੁਪਾ ਕੇ। ਉਦੋਂ ਵੀ ਇਹ ਪਰਚੇ, ਉਦੋਂ ਵੀ ਅਸਤੀਫਾ ਦੇ ਦੇਣਗੇ, ਮੁੜ ਕੇ ਅਸਤੀਫਾ ਵਾਪਸ ਲੈ ਲੈਣਗੇ। ਤੁਸੀਂ ਸਭ, ਤੁਹਾਡਾ ਸਵਾਲ ਹੀ ਬਹੁਤ, ਮੈਨੂੰ ਤਾਂ ਲੱਗਦਾ ਪੰਜਾਬ ਦੇ ਲੋਕ ਅੱਜ ਇਹਨੂੰ ਆਪਣੇ ਆਪ ਨੂੰ ਠੱਗਾ ਠੱਗਿਆ ਮਹਿਸੂਸ ਕਰ ਰਹੇ ਨੇ। ਅੱਜ ਪੰਜਾਬ ਦੇ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਖੇਡ ਹੋ ਰਿਹਾ, ਪਹਿਲਾਂ ਅਸਤੀਫਾ ਦੇਤਾ, ਫਿਰ ਵਾਪਸ ਲੈ ਲਿਆ।
ਕੰਪਲੇਂਟ ਦੀ ਹੁਣ ਕਾਰਵਾਈ ਬਾਰੇ ਕੀ ਦੱਸਿਆ?
ਕੰਪਲੇਂਟ ਦੀ ਕਾਰਵਾਈ ਬਾਰੇ ਪੁਲਿਸ ਕਹਿੰਦੀ ਅਸੀਂ ਅਸੀਂ ਤਾਂ ਦੇਖੋ ਜੀ, ਅਸੀਂ ਤਾਂ ਆਮ ਨੁਮਾਇੰਦੇ ਬਣ ਕੇ ਇੱਥੇ ਕਾਰਵਾਈ ਲੋਕਾਂ ਦੇ ਦੇ ਕੇ ਆਏ ਸੀ ਪੁਲਿਸ ਨੂੰ। ਹੁਣ ਕਾਰਵਾਈ ਪੁਲਿਸ ਨੇ ਕਰਨੀ ਹੈ। ਆ ਜਿਹੜੀ ਤਿੰਨ ਸੈਕਸ਼ਨਾਂ ਨੇ, ਸੈਕਸ਼ਨ ਤਿੰਨ ਸੌ ਸੋਲਾਂ, ਸੈਕਸ਼ਨ ਤਿੰਨ ਸੌ ਨੌਂ, ਸੈਕਸ਼ਨ ਤਿਹੱਤਰ, ਜਿਹੜੀ ਆਮ ਲੋਕਾਂ ਤੇ ਲੱਗਦੀ ਆ ਰਹੀ ਹੈ।
ਇਹ ਸੈਕਸ਼ਨਾਂ 'ਚ ਜੇ ਕਿ ਹੁਣ ਜਿਵੇਂ ਨਾਮਨਜ਼ੂਰ ਹੋ ਗਿਆ ਅੱਗੋਂ, ਤਾਂ ਵੀ ਅੱਗੇ ਕੀ ਉਹ ਵਧੀਆ ਕਾਰਵਾਈ, ਕਿਉਂਕਿ ਇੱਕ ਵਾਰੀ ਉਹਨਾਂ ਨੇ ਦਿੱਤਾ।
ਭਾਜੀ, ਇਹ ਤੇ ਤਾਂ ਬਹੁਤ ਵੱਡੀ ਕਾਰਵਾਈ ਬਣਦੀ ਹੈ।
ਨਹੀਂ ਨਾਲ ਹੋ ਯਾਰ।
ਇਹ ਤੇ ਤਾਂ ਬਹੁਤ ਵੱਡੀ ਕਾਰਵਾਈ ਬਣਦੀ ਹੈ ਕਿ ਮੈਂ ਇਹ ਔਨ ਫੈਕਟਸ ਬੋਲ ਰਿਹਾ ਮੈਂ।
ਆਧਾਰ ਕੀ ਆਧਾਰ ਕੀ ਹੋਏਗਾ ਜੀ ਫਿਰ?
ਇਸ ਤੇ ਇੰਨੀ ਵੱਡੀ ਕਾਰਵਾਈ ਇਹ ਬਣਦੀ ਹੈ ਕਿ ਤੁਸੀਂ ਲੋਕਾਂ ਦੀ ਨੌਲੇਜ ਨੂੰ ਪਹਿਲਾਂ ਤੁਸੀਂ ਇਹ ਖੇਡ ਸਮਝਿਆ ਹੋਇਆ। ਉਹ ਕਹਿੰਦੇ ਨਾ, if you choose a clown and send it to circus, ਉਹ ਸੈਂਡ it to kingdom, ਤਾਂ ਉਹ ਜਿਹੜਾ ਰਾਜ ਭਾਗ ਹੈ ਨਾ, ਉਹ ਸਰਕਸ ਹੀ ਬਣ ਜਾਂਦਾ। ਇਹ ਸਰਕਸ ਚੱਲ ਰਿਹਾ ਸਾਹਿਬ। ਇਸ ਤੇ ਇਹ ਕਾਰਵਾਈ ਬਣਦੀ ਹੈ ਕਿ ਇੱਕ ਦਿਨ ਵਾਸਤੇ ਖਰੜ ਤੁਸੀਂ ਅਨਾਥ ਛੱਡਤਾ, ਇੱਕ ਦਿਨ ਵਾਸਤੇ ਖਰੜ ਦਾ ਹਲਕਾ ਅਨਾਥ ਛੱਡਤਾ। ਹੁਣ ਤੁਸੀਂ ਅਗਲੇ ਦਿਨ ਤੁਹਾਨੂੰ ਚੇਤਾ ਆਇਆ, ਨਹੀਂ ਨਹੀਂ ਯਾਰ, ਜੇ ਮੈਂ ਅਸਤੀਫਾ ਦੇ ਦੂੰਗੀ ਤਾਂ ਫਿਰ ਮੇਰੇ ਤੇ ਕਾਰਵਾਈ ਹੋ ਸਕਦੀ ਹੈ। ਹੁਣ ਤੁਸੀਂ ਅਸਤੀਫਾ ਵਾਪਸ ਲੈ ਲਿਆ। ਕੱਲ ਨੂੰ ਮੈਂ ਬਾਈ ਉਹੀ ਗੱਲ ਕਰਦਾ ਨਾ, ਕੱਲ ਨੂੰ ਇਹ ਲੋਕ ਲੜਨਗੇ ਕਿੱਦਾਂ? ਕੱਲ ਨੂੰ ਇਹ ਲੋਕ ਆਪ ਸਾਡੇ ਵਾਸਤੇ, ਆਮ ਬੰਦਿਆਂ ਵਾਸਤੇ ਕਿੱਦਾਂ ਲੜਨਗੇ? ਇਹਨਾਂ ਦੀ ਪਾਰਟੀ ਦੀ ਵਿਚਾਰਧਾਰਾ ਹੈ ਭਗਤ ਸਿੰਘ ਵਾਲੀ।